ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੋਂ ਅੱਜ ਸਵਾਗਤ ਹੈ। ਚੰਚਲ ਸੱਚਦੇਵਾ ਪੁੱਤਰ ਰਾਜ ਕੁਮਾਰ ਸੱਚਦੇਵਾ ਵੱਲੋਂ 1 ਕਰੋੜ 8971 ਮਾਰਕੀਟ ਫੀਸ ਦੀ ਲਾਈ ਠੱਗੀ। ਵੱਖ-ਵੱਖ ਪਾਰਟੀਆਂ ਦਾ ਚੋਲਾ ਪਾ ਕੇ ਮਾਰੀ ਜਾ ਰਹੀ ਹੈ ਠੱਗੀ। ਮਟਰਾਂ ਦੀ ਫੈਕਟਰੀ ਜਵਾਲਾ ਟ੍ਰੇਡਿੰਗ ਕੰਪਨੀ ਵੱਲੋਂ ਮਟਰਾਂ ਦੇ ਸੀਜ਼ਨ 7 ਜਨਵਰੀ 2025 ਤੋਂ 12 ਮਾਰਚ 2025 ਤੱਕ ਵੱਖ-ਵੱਖ ਆੜ੍ਹਤੀਆਂ ਤੋਂ ਮਟਰਾਂ ਦੀ ਖਰੀਦ ਕੀਤੀ ਗਈ, ਪਰ ਇਸ ਕੰਪਨੀ ਵੱਲੋਂ ਮਾਰਕੀਟ ਫੀਸ ਨੂੰ ਬਚਾਉਣ ਲਈ ਵੱਖਰੀ ਵੱਖਰੀ ਟ੍ਰੇਡਿੰਗ ਕੰਪਨੀਆਂ ਬਣਾ ਕੇ ਮਾਰਕੀਟ ਫੀਸ ਵਿੱਚ ਕਰੋੜਾਂ ਰੁਪਏ ਦੀ ਫੀਸਾਂ ਵਿੱਚ ਠੱਗੀ ਮਾਰੀ। ਬਾਰ-ਬਾਰ ਮਹਿਕਮੇ ਵੱਲੋਂ ਸ਼ਿਕਾਇਤਾਂ, ਇਸ ਜਵਾਲਾ ਟ੍ਰੇਡਿੰਗ ਕੰਪਨੀ ਨੂੰ ਨੋਟਿਸ ਭੇਜਿਆ ਗਿਆ, ਪਰ ਕੋਈ ਜਵਾਬ ਨਹੀਂ ਦਿੱਤਾ, ਨਾ ਹੀ ਮਾਰਕੀਟ ਫੀਸ ਅਤੇ ਆਰਡੀਐਫ ਜਮ੍ਹਾਂ ਕਰਵਾਇਆ ਗਿਆ। 2 ਮਹੀਨਾ ਦਾ ਸਮਾਂ ਬੀਤ ਜਾਣ ਤੋਂ ਬਾਅਦ ਅਸੈਸਮੈਂਟ ਕੀਤੀ ਗਈ। ਇਸ ਬਾਰੇ ਜਾਣਕਾਰੀ ਮਾਰਕੀਟ ਕਮੇਟੀ ਦੇ ਸੈਕਟਰੀ ਭਰਪੂਰ ਸਿੰਘ ਵੱਲੋਂ ਦਿੱਤੀ ਗਈ। ਇਹਨਾਂ ਕਰੋੜਾਂ ਰੁਪਏ ਦੀ ਫੀਸ ਹੁਣ ਜਮ੍ਹਾਂ ਕਰਵਾਉਣ ਲਈ 18% ਟੈਕਸ ਦੇਣਾ ਪਏਗਾ। ਜ਼ਿਕਰਯੋਗ ਹੈ ਕਿ ਅੱਜ ਤੋਂ ਕੁਝ ਮਹੀਨਾ ਪਹਿਲੇ ਕਿਸਾਨਾਂ ਵੱਲੋਂ ਮਟਰਾਂ ਦੀ ਫੈਕਟਰੀ ਦੇ ਬਾਹਰ ਧਰਨਾ ਲਾਇਆ ਗਿਆ ਸੀ ਕਿ ਫੈਕਟਰੀ ਦਾ ਗੰਦਾ ਪਾਣੀ ਜ਼ਮੀਨ ਵਿੱਚ ਛੱਡਿਆ ਜਾ ਰਿਹਾ ਹੈ, ਪਰ ਪ੍ਰਸ਼ਾਸਨ ਜਾਂ ਪ੍ਰਦੂਸ਼ਣ ਬੋਰਡ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਪਰ ਦੇਖਣਾ ਹੋਏਗਾ ਕਿ ਇਹ ਫੈਕਟਰੀ ਮਾਲਕ ਕਿੰਨੇ ਸਮੇਂ ਤੋਂ ਸਰਕਾਰ ਨੂੰ ਮੋਟਾ ਚੂਨਾ ਲਗਾ ਰਿਹਾ ਹੈ। ਸੋ ਸਾਰਾ ਜਾਂਚ ਦਾ ਵਿਸ਼ਾ ਬਣ ਚੁੱਕਾ ਹੈ। ਮਟਰਾਂ ਦੀ ਖਰੀਦ ਕਰਕੇ ਜੋ ਮਾਰਕੀਟ ਕਮੇਟੀ ਨੂੰ ਫੀਸ ਦਾ ਚੂਨਾ ਲਾਇਆ ਗਿਆ, ਇਹ ਕਿਹੜੀ ਫਰਮ ਹੈ, ਕਿੰਨਾ ਚੂਨਾ ਲੱਗਿਆ?
ਦੇਖੋ ਜੀ, ਇਹ ਜਿਹੜੀ ਇੱਕ ਇੱਥੇ ਸਾਡੀ ਮਾਰਕੀਟ ਕਮੇਟੀ ਦੇ ਨੋਟੀਫਾਈਡ ਏਰੀਏ ਦੇ ਵਿੱਚ ਸਬਜ਼ੀ ਮੰਡੀ ਸਮਾਣਾ 'ਚ ਇੱਕ ਫਰਮ ਆ ਜੀ, ਜਵਾਲਾ ਟਰੇਡਿੰਗ ਕੰਪਨੀ। ਉਹਦੇ ਵੱਲੋਂ ਮਟਰਾਂ ਦੀ ਖਰੀਦ ਕੀਤੀ ਗਈ ਸੀ। ਜਿਹੜਾ ਲਾਸਟ ਮਟਰਾਂ ਦਾ ਸੀਜ਼ਨ ਸੀਗਾ, ਖਰੀਦ ਹੋਈ ਸੀਗੀ ਜੀ ਇਹ 7 ਜਨਵਰੀ 25 ਤੋਂ ਲਗਭਗ 12-13 ਮਾਰਚ 25 ਤੱਕ। ਤੇ 7 ਦਿਨਾਂ ਦੇ ਵਿੱਚ ਵਿੱਚ ਜਿਹੜੀ ਖਰੀਦਦਾਰ ਨੇ ਮਾਰਕੀਟ ਫੀਸ ਭਰਾਉਣੀ ਹੁੰਦੀ ਆ। ਜਿਹੜੀ ਜਵਾਲਾ ਟਰੇਡਿੰਗ ਕੰਪਨੀ ਸੀ ਜੀ, ਉਹਨੇ ਆਪਣੀ ਖਰੀਦੋ ਫਰੋਖਤ ਕਰਕੇ ਐਮ ਰਿਟਰਨ ਦਾ ਮਾਰਕੀਟ ਕਮੇਟੀ 'ਚ ਜਮ੍ਹਾਂ ਕਰਾਤੀਆਂ ਸੀਗੀਆਂ। ਤੇ ਉਹ ਉਹਨਾਂ ਨੇ ਵਾਰ-ਵਾਰ ਅਸੀਂ ਲਿਖਿਆ ਉਹਨਾਂ ਨੂੰ ਵੀ ਮਾਰਕੀਟ ਫੀਸ ਜਿਹੜੀ ਬਣਦੀ ਆ, ਇਹ ਉਹ 1% ਦੇ ਦਰ ਦੇ ਨਾਲ ਲੈਵੀ ਹੁੰਦੀ ਆ ਤੇ 7 ਦਿਨਾਂ 'ਚ ਭਰਾਉਣੀ ਹੁੰਦੀ ਆ। ਉਹਨਾਂ ਨੇ ਭਰਾਈ ਨਹੀਂ ਸੀਗੀ ਉਹ। ਤੇ ਉਹਨਾਂ ਨੂੰ ਨਿਯਮਾਂ ਮੁਤਾਬਕ ਜਿੰਨਾ ਟਾਈਮ ਦੇਣਾ ਹੁੰਦਾ, ਮੈਕਸੀਮਮ ਟਾਈਮ ਦਿੱਤਾ, ਕੁਦਰਤੀ ਨਿਆਂ ਨੂੰ ਮੁੱਖ ਰੱਖਦੇ ਹੋਏ। ਤੇ ਵਾਰ-ਵਾਰ ਕਹਿਣ ਦੇ ਬਾਵਜੂਦ ਜਦੋਂ ਫਰਮ ਨੇ, ਇਹ ਜਵਾਲਾ ਟਰੇਡਿੰਗ ਕੰਪਨੀ ਨੇ ਤੇ ਉਹਨਾਂ ਦੇ ਪ੍ਰੋਪਰਾਈਟਰ ਨੂੰ ਬੁਲਾਇਆ, ਜਿਹੜੇ ਚੰਚਲ ਕੁਮਾਰ ਨੇਗੇ ਸਚਦੇਵਾ, ਸਨ ਆਫ ਰਾਜ ਕੁਮਾਰ ਸਚਦੇਵਾ, ਤੇ ਉਹਨਾਂ ਨੇ ਵਾਰ-ਵਾਰ ਕਹਿਣ ਤੇ ਜਦੋਂ ਫੀਸ ਨਹੀਂ ਭਰੀ ਤਾਂ ਮਜਬੂਰਨ ਅਸੈਸਿੰਗ ਅਥਾਰਟੀ ਨੂੰ ਅਸੈਸਮੈਂਟ ਜਿਹੜੀ ਹੋਈ ਆ, ਜਿਹਦੇ ਵਿੱਚ ਮਾਰਕੀਟ ਫੀਸ, ਆਰਡੀਐਫ, ਪੈਨਲਟੀ ਸਮੇਤ ਵਿਆਜ ਆ, ਉਹ 1 ਕਰੋੜ 84 ਕੁ ਹਜ਼ਾਰ ਰੁਪਏ ਦੀ ਬਣਦੀ ਆ। ਤੇ ਉਹਨਾਂ ਨੂੰ ਅਸੀਂ ਨਿਯਮਾਂ ਮੁਤਾਬਕ ਉਹ ਨੋਟਿਸ ਦੇਤਾ ਜੀ।
ਅੱਗੇ ਕੀ ਕਾਰਵਾਈ ਕਰੋਗੇ ਜਦ ਤੱਕ ਨਹੀਂ ਭਰੀ ਉਹਨਾਂ ਨੇ?
ਅੱਗੇ ਕਾਰਵਾਈ ਦੇਖੋ, ਅਸੀਂ ਤਾਂ ਹੋਪਫੁਲੀ ਹੁੰਦੇ ਹਾਂ ਵੀ ਅਸੀਂ ਅਜੇ ਵੀ ਉਹਨਾਂ ਨੂੰ ਮੌਕੇ ਦੇ ਰਹੇ ਹਾਂ ਵੀ ਤੁਸੀਂ ਇਹ ਭਰਵਾਓ ਫੀਸ, ਸਾਨੂੰ ਉਮੀਦ ਆ ਵੀ ਉਹ ਭਰਾ ਦੇਣਗੇ ਜੀ। ਹਾਂਜੀ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।